ਵਾਹਿਗੁਰੂ ਜੀ ਕੀ ਫਤਿਹ ਨਾਮ ਨਮੀ ਟਕਸਾਲ ਸਦਰ ਵਾਲਾ ਵਿਖੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਸਾਲਾਨਾ ਗੁਰਮਤ ਸਮਾਗਮ ਮਹਾਂਪੁਰਖਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ ਜੋ ਦੋ ਰਾਤਰੀ ਦੇ ਔਰ ਇੱਕ ਦਿਨ ਦਾ ਦੀਵਾਨ ਸੋ ਪਿਛਲੇ ਸਮੇਂ ਵਿੱਚ ਕੀਤਾ ਜਾਂਦਾ ਰਿਹਾ ਹੈ ਇਸ ਸਾਲ ਸੋ ਗੁਰੂ ਪਿਆਰੀ ਸਾਧ ਸੰਗਤ ਜੀ ਸਾਰੀ ਸੰਗਤ ਦੀ ਵਿਚਾਰ ਨਾਲ ਦੋਨੋਂ ਹੀ 25 ਔਰ 26 ਦਾ ਦਿਨ ਦਾ ਇਹ ਦੀਵਾਨ ਰੱਖਿਆ ਗਿਆ ਹੈ ਇਸ ਕਰਕੇ ਇਹ ਸਮਾਵ ਤਬਦੀਲ ਕਰਨ ਕਰਕੇ ਸੰਗਤ ਨੂੰ ਵੀਡੀਓ ਰਾਈ ਸੋ ਬੇਨਤੀ ਕੀਤੀ ਜਾ ਰਹੀ ਹੈ ਕਿਉਂਕਿ ਸਾਰਿਆਂ ਨੂੰ ਪਤਾ ਲੱਗ ਜਾਏ ਕਿ 25 ਰਾਤ ਦੀ ਥਾਂ 25 ਦਿਨ ਦਾ ਪ੍ਰੋਗਰਾਮ ਇਹ ਉਲਿਖਿਆ ਗਿਆ ਹੈ ਸੋ 10 ਵਜੇ ਤੋਂ ਲੈ ਕੇ ਕੋਈ 2:30 ਵਜੇ ਤੱਕ ਇਹ ਦਿਨ ਦਾ ਸਮਾਗਮ ਹੋਵੇਗਾ 25 ਵਾਲੇ ਦਿਨ ਜੋ 9 ਕੱਤਕ ਦੇ ਮੁਤਾਬਕ 25 ਅਕਤੂਬਰ ਔਰ ਜੋ 10 ਕੱਤਕ ਵਾਲਾ ਜੋ ਜਿਮਾਨ ਹੈ ਉਸੇ ਤਰਾਈਂ ਪਾਵਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਉਪੋਗ ਦੇ ਉਪਰੰਤ ਪਾਠ ਦੇ ਭੋਗ ਉਪਰੰਤ ਸੋ ਦੀਵਾਨ ਸਜਾਇਆ ਜਾਣਗੇ ਜੋ ਤਕਰੀਬਨ 3:00 ਵਜੇ ਤੱਕ ਜੋ ਦੀਵਾਨ ਚੱਲਣਗੇ ਜਿਨ੍ਹਾਂ ਵਿੱਚ ਅੰਮ੍ਰਿਤ ਬਾਣੀ ਦੇ ਕੀਰਤਨ ਕਥਾ ਔਰ ਰਾਗੀ ਟਾਡੀ ਕਵੀਸ਼ਰ ਸਿੰਘ ਹਾਜ਼ਰੀ ਭਰਨਗੇ ਸੰਤ ਮਹਾਪੁਰਖ ਹਾਜ਼ਰੀ ਭਰਨਗੇ ਦੀਵਾਨ ਦੀ ਸਮਾਪਤੀ ਦੇ ਉੱਪਰ ਗੁਰੂ ਕੇ ਪਿਆਰਿਓ ਗਤਕੇ ਦੇ ਜੋਹਰ ਜਥੇ ਦੇ ਸਿੰਘਾਂ ਵੱਲੋਂ ਵਿਖਾਏ ਜਾਣਗੇ ਇਸ ਤਰ੍ਹਾਂ ਸਾਰੀ ਸੰਗਤ ਨੂੰ ਜਥੇ ਵੱਲੋਂ ਸੂਹ ਸੰਗਤ ਵੱਲੋਂ ਬੇਨਤੀ ਕਰਦੇ ਹਾਂ ਵਾਦੋ-ਵਾਦ ਵਾਦ ਚੜ੍ਹ ਕਰਕੇ ਇਹਨਾਂ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਗਰੀਬ ਨਵਾਜ਼ ਜੀ ਦੀ ਔਰ ਤਾਹ ਮਾਹਪੁਰਖਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਮਾਹਪੁਰਖਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਵਿਸ਼ੇਸ਼ ਕਰਕੇ ਔਰ ਸਲਾਨਾਂ ਜੋ ਸਮਾਗਮ ਹੈ ਉਹ ਜਿਵੇਂ ਆਮ ਪਹਿਲਾਂ ਵਾਂਗ ਹੀ ਕੀਤੇ ਜਾ ਰਹੇ ਆ ਇਹ ਸਮਾਗਮ ਜੋ ਉਲੀਕੇ ਗਏ ਹਨ ਫੇਰ ਬੇਨਤੀ ਹੈ 9 ਤੱਕ 25 ਅਕਤੂਬਰ ਦਿਨ ਦਾ ਪ੍ਰੋਗਰਾਮ ਹੋਵੇਗਾ ਇਸੇ ਤਰ੍ਹਾਂ 10 ਕਤਕ 26 ਅਕਤੂਬਰ ਨੂੰ ਦਿਨ ਦਾ ਪ੍ਰੋਗਰਾਮ ਹੋਵੇਗਾ ਸਮਾਗਮ ਹੋਵੇਗਾ ਦੀਵਾਨ ਸਜਾਏ ਜਾਣਗੇ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਇਲਾਹੇ ਲੈਣੇ 27 ਤਰੀਕ ਨੂੰ 11 ਕਤਕ ਨੂੰ ਸੋ ਅੰਮ੍ਰਿਤ ਸੰਚਾਰ ਹੋਵੇਗਾ ਇਸ ਸਥਾਨ ਉੱਪਰ ਜਿਨ੍ਹਾਂ ਗੁਰੂ ਕੇ ਪਿਆਰਿਆਂ ਨੇ ਅੰਮ੍ਰਿਤ ਛਕਣਾ ਅਜੇ ਤੱਕ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਨਹੀਂ ਪ੍ਰਾਪਤ ਕੀਤੀ ਉਹ ਪੰਜਾਂ ਪਿਆਰਿਆਂ ਸਾਹਿਬਾਂ ਦੇ ਕੋਲੋਂ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਖੰਡੇ ਬਾਟੇ ਦਾ ਅੰਮ੍ਰਿਤ ਛੱਕ ਕੇ ਗੁਰੂ ਆਲੇ ਬਣ ਕੇ ਆਪਣੇ ਮਨੁੱਖਾ ਜਨਮ ਨੂੰ ਸਫਲ ਕਰੀਏ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ